ਪੰਜਾਬ ਦੇ ਅੰਦਰ ਭਖਦੇ ਮੁੱਦੇ ਨੇ, ਉਹਨਾਂ ਦੇ ਉੱਤੇ ਮੈਂ ਲਗਾਤਾਰ ਆਵਾਜ਼ ਉਠਾ ਰਿਹਾ। ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਮਾਂ ਬੋਲੀ ਪੰਜਾਬੀ ਦਾ ਮੁੱਦਾ ਹੋਵੇ, ਚਾਹੇ ਨਸ਼ਿਆਂ ਦੇ ਖਿਲਾਫ ਲਗਾਤਾਰ ਜਿਹੜਾ ਸੰਘਰਸ਼ ਜਾਰੀ ਆ, ਜਾਂ ਹੋਰ ਬਹੁਤ ਸਾਰੇ ਐਸੇ ਮੁੱਦੇ ਹੈਗੇ ਨੇ ਜਿਹੜੇ ਪੰਜਾਬ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਉੱਠਦੇ ਰਹਿੰਦੇ ਨੇ। ਪਰ ਫਿਰ ਵੀ ਜਿਹੜੀ ਅੱਜ ਵੱਡੀ ਸਮੱਸਿਆ ਬਣੀ ਹੋਈ ਹੈ, ਸ਼ਹਿਰਾਂ ਦੇ ਅੰਦਰ ਆਪਾਂ ਦੇਖਦੇ ਹਾਂ ਵੀ ਨਸ਼ਾ ਜਿਹੜਾ ਬਹੁਤ ਵੱਡੇ ਪੱਧਰ ਤੇ, ਸ਼ਹਿਰ ਕੀ ਮੈਂ ਕਹਿੰਦਾ ਪਿੰਡ ਵੀ ਨਹੀਂ ਕੋਈ ਬਚਿਆ। 13,000, 12.75 ਹਜ਼ਾਰ ਪੰਜਾਬ ਦਾ ਪਿੰਡ ਹੈ। ਜਿਹੜੇ ਪਿੰਡ ਜਾਈਦਾ, ਹਰ ਪਿੰਡ ਦੇ ਵਿੱਚੋਂ ਇਹੀ ਆਵਾਜ਼ ਆਉਂਦੀ ਹੈ ਕਿ ਮਾਵਾਂ ਕਹਿੰਦੀਆਂ, ਪੁੱਤ ਸਾਡੇ ਜਵਾਕ ਬਚਾ ਲਓ, ਕੀ ਕਰਨਾ ਅਸੀਂ ਜਾਇਦਾਦਾਂ ਨੂੰ, ਜ਼ਮੀਨਾਂ ਨੂੰ, ਘਰਾਂ ਨੂੰ, ਜੇ ਸਾਡੇ ਜਵਾਕ ਨਾ ਬਚੇ ਤਾਂ। ਮੈਂ ਮਲੋਟ ਕੋਲੇ ਪਿੰਡ ਆ ਕੱਟਿਆਂ ਵਾਲੀ, ਉੱਥੇ ਗਿਆ, 28 ਮੁੰਡੇ ਇੱਕ ਪਿੰਡ ਦੇ ਵਿੱਚ ਚਿੱਟੇ ਨਾਲ ਮਰੇ ਆ। ਇਸ ਤਰ੍ਹਾਂ ਹੀ ਮੈਂ ਮਾਨਾ ਪਿੰਡ ਗਿਆ, 13 ਮੁੰਡਿਆਂ ਦੀ ਮੌਤ ਚਿੱਟੇ ਨਾਲ। ਰਾਇਕੇ ਕਲਾਂ ਪਿੰਡ ਗਿਆ, 9 ਮੁੰਡੇ 3 ਮਹੀਨਿਆਂ 'ਚ ਮਰ ਗਏ। ਤੇ ਤਿੰਨ ਦੀ ਜਿਹੜੀ ਉਮਰ ਆ ਜਵਾਕਾਂ, ਮੈਂ ਜਵਾਕ ਹੀ ਕਹੂੰਗਾ, 12, 13 ਤੇ 15 ਸਾਲ, ਉਹ ਨੌਜਵਾਨ ਵੀ ਨਹੀਂ ਸੀ ਪੂਰੇ। ਜਿਹੜੇ ਆਪਾਂ ਦੇਖਦੇ ਹਾਂ ਵੀ ਛੋਟੇ ਛੋਟੇ ਜਿਹੜੇ ਜਵਾਕ ਨੇ ਸਕੂਲਾਂ 'ਚ ਪੜ੍ਹਦੇ ਆ, ਉਹ ਵੀ ਸ਼ਿਕਾਰ ਹੋ ਰਹੇ ਆ ਚਿੱਟੇ ਦਾ, ਗੋਲੀਆਂ, ਸਿਗਨੇਚਰ, ਕੈਪਸੂਲ। ਆ ਸ਼ੁਰੂਆਤ ਕਰ ਲੈਂਦੇ ਹਾਂ ਆਪਾਂ, ਜਿਹੜਾ ਉਹ ਸਟਿੰਗ ਜਿਹੀ ਹੁੰਦੀ ਆ ਇੱਕ ਸ਼ੀਸ਼ੀ ਜਿਹੀ, ਲਾਲ ਜਿਹੀ, ਆਪਾਂ ਉਹ ਵੀ ਰੋਕਿਆ ਕਰੀਏ ਜਵਾਕਾਂ ਨੂੰ। ਅੱਜ ਕੱਲ੍ਹ ਤਾਂ ਹੋਰ ਵੀ ਸਹੂਲਤ ਚਿੱਟਾ ਟੀਕਾ ਲਾਉਣ ਲਈ ਸਰਕਾਰਾਂ ਨੇ ਦੇਤੀ ਆ। ਦੁਕਾਨਾਂ ਦੇ ਉੱਤੇ, ਪਰਚੂਨ ਦੀਆਂ ਦੁਕਾਨਾਂ ਦੇ ਉੱਤੇ ਸਿਰਿੰਜ ਆ ਜਿਹੜੀ ਉਹ ਮਿਲਦੀ ਆ, ਮੈਡੀਕਲ ਤੋਂ ਨਹੀਂ ਮਿਲਦੀ, ਪਰ ਸਿਰਿੰਜ ਜਿਹੜੀ ਮਿਲਦੀ ਆ ਉਹ ਚਾਕਲੇਟ ਦੇ ਵਿੱਚ ਸਿਰਿੰਜ ਦੁਕਾਨਾਂ ਤੋਂ ਮਿਲਣ ਲੱਗ ਗਈ ਆ। ਸਭ ਤੋਂ ਵੱਡਾ ਮੁੱਦਾ ਤੁਸੀਂ ਦੇਖੋ ਵੀ ਇੱਥੇ ਪਹਿਲਾਂ ਕਾਂਗਰਸ ਸਰਕਾਰ ਆਈ, ਕੈਪਟਨ ਨੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ ਕਿ ਅਸੀਂ 4 ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਪਰ ਨਹੀਂ ਹੋਇਆ। 5 ਸਾਲ ਉਹ ਵੀ ਆਪਣੇ ਪੂਰਾ ਕਰ ਗਏ ਆ। ਫਿਰ ਆਮ ਆਦਮੀ ਪਾਰਟੀ ਨੇ ਵੀ ਇਹੀ ਕਿਹਾ ਵੀ ਅਸੀਂ ਭਾਈ 4 ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ, ਉਹ ਵੀ 24 ਮਹੀਨੇ ਹੋ ਗਏ ਆ। ਤੁਸੀਂ ਦੇਖੋ ਵੀ ਕਰੋਨਾ ਆਇਆ ਸੀਗਾ, ਕਰੋਨੇ ਵੇਲੇ 3, 3.25 ਕਰੋੜ ਦੀ ਗਿਣਤੀ ਆ ਪੰਜਾਬ ਦੇ ਵਿੱਚ ਲੋਕਾਂ ਦੀ। 3 ਤੋਂ 3.25 ਕਰੋੜ ਬੰਦਾ ਘਰਾਂ 'ਚ ਵਾੜਤਾ ਸੀ। ਕੋਈ ਗਲੀਆਂ 'ਚ, ਕੋਈ ਸੜਕਾਂ ਤੇ ਕੋਈ ਬੰਦਾ ਨਜ਼ਰ ਆਉਂਦਾ ਸੀ? ਨਾ ਬੰਦਾ ਨਾ ਚਿੜੀ ਨਹੀਂ ਫਰਕਣ ਦਿੱਤੀ ਇਹਨਾਂ ਨੇ। ਜੇ 3, 3.25 ਕਰੋੜ ਬੰਦਾ ਤਾੜਿਆ ਵਾੜਿਆ ਜਾ ਸਕਦਾ ਘਰਾਂ ਦੇ ਵਿੱਚ, ਚਿੱਟਾ ਵੇਚਣ ਵਾਲੇ ਤਾਂ 50,000, ਲੱਖ, 1.5 ਲੱਖ, 2 ਲੱਖ ਬੰਦੇ ਹੋਣੇ ਆ ਪੂਰੇ ਪੰਜਾਬ 'ਚ। ਸਾਰਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਪਤਾ ਹੁੰਦਾ, ਇੰਟੈਲੀਜੈਂਸੀ ਨੂੰ ਪਤਾ ਹੈ, ਸੀਆਈਡੀ ਦੀਆਂ ਰਿਪੋਰਟਾਂ ਜਾਂਦੀਆਂ ਨੇ ਵੀ ਕਿਹੜੇ ਬੰਦੇ ਕਿੱਥੇ ਵੇਚਦੇ ਆ, ਕਿਹੜੇ ਪੀਂਦੇ ਤੱਕ ਵੀ ਪਤਾ ਹੁੰਦਾ।
ਪਰ ਇਹ ਨਹੀਂ ਫੜਨਾ ਚਾਹੁੰਦੇ, ਕਿਉਂਕਿ ਅਸਲ ਦੇ ਵਿੱਚ ਪੰਜਾਬ ਦੀ ਜਿਹੜੀ ਜਵਾਨੀ ਆ, ਉਹਨੂੰ ਖਤਮ ਕਿਵੇਂ ਕਰਨਾ ਹੈ, ਉਹਨੂੰ ਤਬਾਹ ਕਿਵੇਂ ਕਰਨਾ ਹੈ। ਜੇ ਪੰਜਾਬ ਦੀ ਜਵਾਨੀ ਨਸ਼ਿਆਂ ਤੋਂ ਰਹਿਤ ਹੋ ਗਈ, ਉਹਨੇ ਆਪਣੇ ਹੱਕਾਂ ਦੀ ਗੱਲ ਕਰਨੀ ਹੈ, ਸੰਘਰਸ਼ਾਂ ਦੀ ਗੱਲ ਕਰਨੀ ਹੈ, ਉਹਨੇ ਸਰਕਾਰ ਦੇ ਗਲਾਂ ਤੱਕ ਪਹੁੰਚਣਾ ਹੈ। ਇਸੇ ਲਈ ਚਾਹੁੰਦੇ ਆ ਕਿ ਪੰਜਾਬ ਦੀ ਜਵਾਨੀ ਇੱਥੇ ਹੀ ਦੱਬ ਦਿੱਤੀ ਜਾਵੇ। ਸੋ ਬਹੁਤ ਵੱਡੀ ਸਮੱਸਿਆ ਹੈ। ਨਸ਼ੇ ਦੇ ਨਾਲ ਜਿਹੜੀਆਂ ਹੋਰ ਸਮੱਸਿਆਵਾਂ ਉੱਭਰਦੀਆਂ ਨੇ, ਆਪਾਂ ਦੇਖਦੇ ਹਾਂ, ਕਿਸੇ ਕੋਈ ਬੀਬੀ, ਕੋਈ ਮਾਂ, ਕੋਈ ਭੈਣ ਜਾਂਦੀ ਹੈ ਗਲੀ ਦੇ ਵਿੱਚ, ਬਾਲੀਆਂ ਕੰਨ ਪੱਟ ਕੇ ਲੈ ਜਾਂਦੇ ਆ, ਕੋਈ ਚੈਨੀ ਪੱਟ ਕੇ ਲੈ ਗਿਆ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਉਹ ਆਮ ਹੋ ਰਹੀਆਂ ਨੇ। ਸੋ ਇਸ ਲਈ ਅਸੀਂ ਲਗਾਤਾਰ, ਤੁਸੀਂ ਸੁਣਦੇ ਰਹਿੰਦੇ ਹੋਵੋਗੇ ਕਿ ਲਗਾਤਾਰ ਸੰਘਰਸ਼ ਅਸੀਂ ਕਰਦੇ ਆ ਰਹੇ ਹਾਂ। ਫਿਰ ਵੀ ਅਸੀਂ ਬਿਨਾਂ ਪਾਵਰ ਤੋਂ, ਬਿਨਾਂ ਕਿਸੇ ਤਾਕਤ ਤੋਂ ਲੜਦੇ ਆਏ ਹਾਂ। ਇੱਥੇ ਬਠਿੰਡੇ ਸ਼ਹਿਰ ਦੇ ਵਿੱਚ ਹੀ ਡਾਕਟਰਾਂ ਦੇ ਨਾਲ ਮੇਰਾ ਕਈ ਸਾਲ ਤੋਂ ਰੌਲਾ ਪੈਂਦਾ, ਜੋ ਲੁਟੇਰੇ ਡਾਕਟਰ ਇੱਥੇ ਲੁੱਟ ਮਚਾ ਰਹੇ ਨੇ। ਮੈਂ ਤਾਂ ਨਹੀਂ ਕਹੂੰਗਾ ਪੰਜੇ ਉਂਗਲਾਂ ਇੱਕੋ ਜਿਹੀਆਂ, ਕਿ ਚੰਗੇ ਡਾਕਟਰ ਵੀ ਹੋਣਗੇ, ਪਰ ਵੱਡੇ ਪੱਧਰ ਦੇ ਉੱਤੇ ਇੱਥੇ ਆਪਾਂ ਦੇਖਦੇ ਹਾਂ ਵੀ ਕਿਵੇਂ ਜਦੋਂ ਕੋਈ ਬੰਦਾ ਮਰੀਜ਼ ਡਾਕਟਰਾਂ ਕੋਲੇ ਫਸ ਜਾਂਦਾ ਤਾਂ ਕਿਵੇਂ ਉਹ ਲੁੱਟ ਕਰਦੇ ਆ। ਮੁਕੱਦਮੇ ਵੀ ਮੇਰੇ ਤੇ ਦਰਜ ਹੋਏ ਆ ਡਾਕਟਰਾਂ ਵੱਲੋਂ, ਬਠਿੰਡੇ ਸ਼ਹਿਰ ਦੇ ਵਿੱਚ ਹੀ ਪਰਚੇ ਵੀ ਮੇਰੇ ਤੇ ਦਰਜ ਹੋਏ ਆ, ਪਰ ਮੈਂ ਉਹ ਲੜਾਈ ਵੀ ਲਗਾਤਾਰ ਲੜ ਰਿਹਾ, ਹਮੇਸ਼ਾ ਖੜ ਰਿਹਾ। ਕਈ ਡਾਕਟਰਾਂ ਦੇ ਕੋਲੋਂ, ਕਈ ਹਸਪਤਾਲਾਂ ਦੇ ਕੋਲੋਂ ਕਈ ਲੱਖਾਂ ਰੁਪਈਆ ਵਾਪਸ ਵੀ ਕਰਾਇਆ। ਸੋ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਕੋਈ ਕੁੜੀਆਂ, ਕੋਈ 5 ਸਾਲ ਤੋਂ ਵਿਆਹੀ ਹੈ, ਕੋਈ 7 ਸਾਲ ਤੋਂ ਵਿਆਹੀ ਹੈ, ਕੋਈ 10 ਸਾਲ ਤੋਂ ਵਿਆਹੀ ਸੀ, ਪਰ ਕਈ ਕਈ ਸਾਲਾਂ ਤੋਂ ਘਰੇ ਬੈਠੀਆਂ ਸੀਗੀਆਂ। ਉਹ ਵੀ ਜਿਹੜੀਆਂ ਕੁੜੀਆਂ ਘਰਾਂ ਦੇ ਵਿੱਚ ਵਸਾਈਆਂ ਨੇ, ਸਹੁਰੇ ਪਰਿਵਾਰ ਨਹੀਂ ਲਿਜਾਂਦੇ ਸੀਗੇ, ਤੰਗ ਪਰੇਸ਼ਾਨ ਕਰਦੇ ਸੀ, ਉਹ ਵੀ ਤੋਰੀਆਂ ਨੇ। ਬਿਨਾਂ ਤਾਕਤ ਤੋਂ ਲੜੇ ਆ, ਤੁਹਾਡੇ ਕੋਲੇ ਆਏ ਆ ਬੇਨਤੀ ਕਰਨ ਕਿ ਜੇ ਤੁਸੀਂ ਪਾਵਰ, ਤੁਸੀਂ ਤਾਕਤ ਹੋਰ ਬਖਸ਼ੋਗੇ, ਜਿੰਨੇ ਸਾਡੇ ਮੁੱਦੇ ਨੇ, ਪੰਜਾਬ ਦੇ ਅਨੇਕਾਂ ਮੁੱਦੇ ਨੇ, ਪਾਣੀਆਂ ਦਾ ਬੜਾ ਗੰਭੀਰ ਮੁੱਦਾ, ਮੈਂ ਬਹੁਤ ਚਿਰ ਤੋਂ ਇਹ ਰੌਲਾ ਪਾਉਂਦਾ ਆ ਰਿਹਾ ਕਿ ਪੰਜਾਬ ਕੋਲੇ 18 ਤੋਂ 20 ਸਾਲ ਦਾ ਪਾਣੀ ਬਚਿਆ। ਇਹ ਦੁਨੀਆ ਦੀਆਂ ਵੱਖ-ਵੱਖ ਇੱਥੇ ਖੋਜ ਏਜੰਸੀਆਂ ਨੇ ਆ ਕੇ ਖੋਜਾਂ ਕੀਤੀਆਂ ਨੇ ਕਿ ਪੰਜਾਬ ਕੋਲ 18-20 ਸਾਲ ਦਾ ਪਾਣੀ ਬਚਿਆ, ਧਰਤੀ ਬੰਜਰ ਹੋਣ ਵੱਲ ਵੱਧ ਰਹੀ ਆ। ਪਰ ਸਾਡਾ ਇਹ ਮੁੱਦਾ ਹੀ ਨਹੀਂ ਰਿਹਾ ਕਦੇ। ਅਸੀਂ ਉੱਥੇ ਹੀ ਖੜ ਗਏ ਆ, ਗਲੀਆਂ ਨਾਲੀਆਂ ਤੱਕ ਸੀਮਤ ਹੋ ਗਏ ਆ। 70 ਸਾਲ ਤੋਂ ਸਾਡੀ ਸੋਚ ਇੱਥੇ ਹੀ ਘੁਮਾਈ ਜਾਂਦੇ ਆ, ਗਲੀਆਂ ਬਣਾ ਲਓ, ਨਾਲੀਆਂ ਬਣਾ ਲਓ, ਨਿੱਜੀ ਕੰਮਾਂ ਤੱਕ ਸਾਡੇ ਲੋਕਾਂ ਨੂੰ ਸੀਮਤ ਕਰਤਾ। ਇਹ ਬੜਾ ਗੰਭੀਰ ਮੁੱਦਾ ਪਾਣੀ ਦਾ। ਸਾਡਾ ਪਾਣੀ ਜਿਹੜਾ ਖੋਹ ਕੇ ਬਾਹਰਲੇ ਸੂਬਿਆਂ ਨੂੰ ਦੇ ਦਿੱਤਾ ਗਿਆ ਦਰਿਆਵਾਂ ਦਾ, ਹੇਠਲਾ ਪਾਣੀ ਸਾਡਾ ਲਗਾਤਾਰ ਆਪਾਂ ਮੁਕਾ ਰਹੇ ਹਾਂ। ਇਹ ਤੋਂ ਇਲਾਵਾ ਵੱਡੀ ਸਮੱਸਿਆ ਸਾਡੀ ਜਿਹੜੀ ਹਜ਼ਾਰਾਂ ਪੰਜਾਬ ਦੇ ਅੰਦਰ ਜਿਹੜੀਆਂ ਫੈਕਟਰੀਆਂ ਲੱਗੀਆਂ ਨੇ, ਨਿਰਾ ਜ਼ਹਿਰ, ਨਿਰੀ ਕੈਮੀਕਲ ਦਰਿਆਵਾਂ ਵਿੱਚ ਵੀ ਪਾ ਰਹੇ ਨੇ, ਧਰਤੀ ਹੇਠਾਂ ਵੀ ਪਾ ਰਹੇ ਨੇ। ਧਰਤੀ ਦਾ ਹੇਠਲਾ ਪਾਣੀ ਵੀ ਜ਼ਹਿਰੀਲਾ ਹੋ ਗਿਆ, ਦਰਿਆਵਾਂ ਦੇ ਪਾਣੀ ਵੀ ਸਾਡੇ ਜਿਹੜੇ ਜ਼ਹਿਰੀਲੇ ਹੋਏ ਨੇ। ਉਹਦੇ ਨਾਲ ਆਪਾਂ ਦੇਖਦੇ ਹਾਂ ਵੀ ਪੰਜਾਬ ਦੀ ਧਰਤੀ ਨੂੰ ਵੀ ਕੈਂਸਰ ਹੋਣਾ ਸ਼ੁਰੂ ਹੋ ਗਿਆ। ਅਸੀਂ ਅਬੋਹਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਦੇ ਪਿੰਡਾਂ 'ਚ ਗਏ, ਜਿੱਥੇ ਹਰੀਕੇ ਪੱਤਣ ਤੋਂ ਨਹਿਰਾਂ ਨਿਕਲ ਕੇ ਪਾਣੀ ਲੱਗਦਾ ਉਹਨਾਂ ਜ਼ਮੀਨਾਂ ਨੂੰ, ਉੱਥੇ ਲੋਕਾਂ ਦੀਆਂ ਫਸਲਾਂ ਵੀ ਸੁੱਕ ਗਈਆਂ, ਬਾਗ ਵੀ ਸੁੱਕ ਗਏ, ਉਹ ਧਰਤੀ ਨੂੰ ਵੀ ਕੈਂਸਰ ਹੋ ਗਿਆ। ਅੱਜ ਘਰ ਘਰ ਕੈਂਸਰ ਕਿਉਂ ਵੜ ਗਿਆ? ਅਟੈਕ ਕਿਉਂ ਹੋਣ ਲੱਗ ਗਏ? ਸੋ ਇਹ ਸਾਰੇ ਉਹੀ ਕਾਰਨ ਨੇ ਵੀ ਸਾਡਾ ਧਰਤੀ ਹੋਵੇ ਉਹ ਵੀ ਜ਼ਹਿਰੀਲੀ ਹੋ ਗਈ, ਹਵਾ ਵੀ ਦੂਸ਼ਿਤ ਹੋ ਗਈ, ਪਾਣੀ ਵੀ ਸਾਡੇ ਜ਼ਹਿਰੀਲੇ ਹੋ ਗਏ। ਸੋ ਜਿਨ੍ਹਾਂ ਮੁੱਦਿਆਂ ਦੇ ਉੱਤੇ ਸਾਨੂੰ ਅੱਜ ਲੜਨ ਦੀ ਲੋੜ ਆ, ਉਹ ਮੁੱਦੇ ਸਾਡੇ ਨਾ ਕਦੇ ਲੋਕ ਸਭਾ ਦੇ ਵਿੱਚ ਉਠਾਏ ਜਾਂਦੇ ਨੇ, ਨਾ ਰਾਜ ਸਭਾ ਦੇ ਵਿੱਚ ਉਠਾਏ ਜਾਂਦੇ ਨੇ, ਨਾ ਵਿਧਾਨ ਸਭਾ ਵਿੱਚ ਉਠਾਏ ਜਾਂਦੇ ਨੇ। ਅਸੀਂ ਵੀ ਛੋਟੇ ਛੋਟੇ ਮੁੱਦਿਆਂ ਤੇ ਉਲਝ ਕੇ ਰਹਿ ਜਾਂਦੇ ਆ। ਕੋਈ ਲੀਡਰ ਸਾਡੇ ਘਰੇ ਆ ਗਿਆ, ਅਸੀਂ ਤਾਂ ਖੁਸ਼ ਹੋ ਜਾਂਦੇ ਆ। ਚਾਹ ਪੀ ਗਿਆ ਘਰੇ ਆ ਕੇ ਤਾਂ ਖੁਸ਼ ਆ, ਫੋਟੋ ਕਰਾ ਗਿਆ ਤਾਂ ਖੁਸ਼ ਆ। ਜਾਣੀ ਅਸੀਂ ਹਮੇਸ਼ਾ ਬੰਦਾ ਕਿਵੇਂ ਚੁਣਦੇ ਆ? ਹੁਣ ਤੱਕ ਤੁਸੀਂ ਜੋ ਕੋਈ ਐਮਸੀ ਚੁਣਦੇ ਹੋ ਜਾਂ ਕੋਈ ਪ੍ਰਧਾਨ ਬਣਾਉਣੇ ਹੋ, ਐਮਐਲਏ, ਐਮਪੀ ਚੁਣਦੇ ਆ, ਆਪਾਂ ਹੀ ਚੁਣਦੇ ਆ ਵੀ ਯਾਰ ਸਾਡੇ ਘਰੇ ਆਏ ਕਹੇਗਾ ਵੋਟ ਪਾ ਦਿਓ, ਜਾਂ ਸਾਡੇ ਗਵਾਂਢੀ ਨੇ ਕਹਿਤਾ ਅਸੀਂ ਉਹਦੇ ਮਗਰ ਵੋਟ ਪਾ ਦਿੰਨੇ ਆ, ਜਾਂ ਸਾਡੇ ਕੋਈ ਘਰੇ ਰੱਖੇ ਕੋਈ ਸਮਾਗਮ ਤੇ ਬੰਦਾ ਆ ਗਿਆ ਸੀ ਉਵੇਂ ਵੋਟ ਪਾ ਦਿੰਨੇ ਆ। ਉਹ ਬੰਦੇ ਦੀ ਸੋਚ, ਉਹਦੀ ਦੂਰਅੰਦੇਸ਼ੀ, ਉਹਦੀ ਵਿਚਾਰਧਾਰਾ ਕਿਹੋ ਜਿਹੀ ਹੈ, ਕੀ ਉਹ ਬੰਦਾ ਸਾਡੇ ਵੱਡੇ ਮੁੱਦੇ ਨੇ ਜਿਹੜੇ ਉਹ ਕੀ ਉਠਾ ਸਕਦਾ ਜਾ ਕੇ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਕੀ ਇਹਨਾਂ ਮੁੱਦਿਆਂ ਨੂੰ ਹੱਲ ਕਰਾ ਸਕਦਾ? ਹੁਣ ਇੱਥੇ ਆ ਬਾਈ ਬੈਠਾ ਮੇਰੇ ਕੋਲੇ, ਇਹ ਧਾਨਕਾ ਸਮਾਜ ਤੋਂ ਆ, ਤਲਵੰਡੀ ਸਾਬੋ ਤੋਂ ਆਇਆ। ਇਹ ਕਹਿੰਦਾ ਬਾਈ ਅਸੀਂ ਤੁਹਾਡੇ ਕੋਲੇ ਆ ਇਸ ਕਰਕੇ ਆ ਵੀ ਤੁਸੀਂ ਸਾਡੀ ਆਵਾਜ਼ ਚੱਕ ਸਕਦੇ ਹੋ। ਧਾਨਕਾ ਸਮਾਜ ਇਹ ਕਹਿੰਦਾ ਬਾਈ ਅਸੀਂ ਐਸਟੀ ਚ ਆਉਨੇ ਆ, ਜਾਂ ਰਾਜਸਥਾਨ ਦੇ ਵਿੱਚ ਜਾਂ ਹੋਰ ਸੂਬਿਆਂ ਦੇ ਵਿੱਚ ਜਿਹੜਾ ਵੀ ਇਹਨਾਂ ਦਾ ਸਰਟੀਫਿਕੇਟ ਬਣਦਾ ਉਹ ਐਸਟੀ ਦਾ ਬਣਦਾ, ਪਰ ਸਾਡਾ ਕਹਿੰਦੇ ਪੰਜਾਬ 'ਚ ਐਸਸੀ ਦਾ ਬਣਾਈ ਜਾਂਦੇ ਆ। ਨਹੀਂ, ਐਸਸੀ ਦਾ ਬਾਈ, ਐਸਸੀ ਦਾ, ਪੰਜਾਬ 'ਚ ਐਸਸੀ ਦਾ ਬਣਦਾ, ਦੂਜੇ ਸੂਬਿਆਂ 'ਚ ਐਸਟੀ ਦਾ ਬਣਦਾ। ਸੋ ਜਿਹੜਾ ਇਹੋ ਜਿਹੇ ਮੁੱਦੇ ਨੇ ਜਾਂ ਹੋਰ ਕਿੰਨੇ ਸਾਡੇ ਸਮਾਜ ਦੇ ਮੁੱਦੇ ਨੇ ਜਿਹੜੇ ਉੱਥੇ ਪਹੁੰਚਦੇ ਪਹੁੰਚਦੇ ਦਮ ਹੀ ਤੋੜ ਦਿੰਦੇ ਨੇ ਜਾਂ ਚੱਕੇ ਨਹੀਂ ਜਾਂਦੇ, ਉਠਾਏ ਨਹੀਂ ਜਾਂਦੇ। ਆਪਣੇ ਕੋਲੇ 13 ਲੋਕ ਸਭਾ, 7 ਰਾਜ ਸਭਾ, 20 ਮੈਂਬਰ ਨੇ, ਮੈਂਬਰ ਪਾਰਲੀਮੈਂਟ, 20 ਐਮਪੀ ਆਪਣੇ ਕੋਲੇ। 20 ਦੇ ਵਿੱਚੋਂ ਤੁਸੀਂ ਦੇਖੋ ਵੀ ਕਿੰਨੇ ਕੁ ਬੰਦੇ ਨੇ, ਸੁਣਦੇ ਰਹਿੰਦੇ ਹੋਵੋਗੇ ਲੋਕ ਸਭਾ ਦਾ ਸੈਸ਼ਨ, ਰਾਜ ਸਭਾ ਦਾ, ਵੀ ਕਿੰਨੇ ਕੁ ਬੰਦੇ ਨੇ ਜਿਹੜੇ ਬੰਦੇ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਜਾ ਕੇ ਉਠਾਉਂਦੇ ਨੇ। ਡੈਮਾਂ ਦੇ ਪ੍ਰਬੰਧ ਸਾਡੇ ਖੋਹ ਲਏ ਗਏ ਆ ਪਾਣੀਆਂ ਦੇ। ਰਾਜਧਾਨੀ ਸਾਡੀ ਪੰਜਾਬ ਦੀ, ਉਹ ਬਿਲਕੁਲ ਉਹ ਪੰਜਾਬ ਨੂੰ ਖਤਮ ਹੀ ਕਰਤਾ। 60-40 ਦਾ ਅਨੁਪਾਤ ਆ ਪੰਜਾਬ ਹਰਿਆਣੇ ਦਾ, ਪੰਜਾਬ ਬਿਲਕੁਲ ਉਦੋਂ ਖਤਮ ਕਰਤਾ। ਨੌਕਰੀਆਂ ਸਾਡੀਆਂ ਕਿੱਥੇ ਚਲੀਆਂ ਗਈਆਂ? ਸਰਕਾਰ ਭਗਵੰਤ ਮਾਨ ਕਹਿੰਦਾ ਕਿ ਅਸੀਂ 36,000 ਨੌਕਰੀ ਦੇਤੀ। 36,000 ਨੌਕਰੀ ਪੁੱਛਣ ਦੀ ਲੋੜ ਆ ਵੀ 36,000 ਬੰਦਾ ਜਿਹੜਾ ਰੱਖਿਆ ਹੈ, ਇਹ ਜੋ ਬਾਹਰਲੇ ਸੂਬਿਆਂ ਦੇ ਕਿੰਨੇ ਆ?
ਹਿਮਾਚਲ ਦੇ ਕਿੰਨੇ ਆ, ਰਾਜਸਥਾਨ ਦੇ ਕਿੰਨੇ ਆ, ਹਰਿਆਣੇ ਤੋਂ ਕਿੰਨੇ ਆ, ਬਿਹਾਰ ਯੂਪੀ ਤੋਂ ਕਿੰਨੇ ਆ? 55% ਬੰਦੇ ਬਾਹਰਲੇ ਸੂਬਿਆਂ ਦੇ ਆ। ਸਾਡੇ ਮੁੰਡੇ, ਸਾਡੀਆਂ ਕੁੜੀਆਂ ਬੇਰੁਜ਼ਗਾਰ ਹੋ ਕੇ ਤੁਰੇ ਫਿਰਦੇ ਆ ਸੜਕਾਂ ਤੇ, ਧਰਨੇ ਲਾਉਂਦੇ, ਟੈਂਕੀਆਂ ਤੇ ਚੜ੍ਹ ਗਏ, ਕਈ ਤਾਂ ਵਿਚਾਰੇ ਖੁਦਕੁਸ਼ੀਆਂ ਵੀ ਕਰ ਗਏ। ਆ ਜਿਹੜੀ 2016 ਦੀ ਪੁਲਿਸ ਦੀ ਭਰਤੀ ਹੋਈ ਸੀਗੀ, ਉਹਦੀ ਵੇਟਿੰਗ ਲਿਸਟ ਦੇ ਜਿਹੜੇ ਵਿਚਾਰੇ ਡੇਢ ਮਹੀਨਾ ਹੋ ਗਿਆ ਸੰਗਰੂਰ ਟੈਂਕੀ ਤੇ ਚੜ੍ਹੇ ਬੈਠੇ ਆ। ਬਾਹਰਲਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਜਿਹੜੇ ਇਹ ਹਾਲਾਤ ਬਣ ਰਹੇ ਨੇ ਪੰਜਾਬ ਦੇ ਅੰਦਰ, ਜੋ ਪੰਜਾਬ ਦੀ ਡੈਮੋਗ੍ਰਾਫੀ ਆ, ਜੋ ਪੰਜਾਬ ਦੀ ਭੂਗੋਲਿਕ ਸਥਿਤੀ ਆ, ਉਹ ਬਦਲੀ ਜਾ ਰਹੀ ਆ। ਬੋਲੀ ਦੀ ਗੱਲ ਮੈਂ ਲੰਮੇ ਸਮੇਂ ਤੋਂ ਲੜਦਾ ਆ ਰਿਹਾ ਕਿ ਬੋਲੀ ਪੰਜਾਬੀਆਂ ਦੀ ਮਾਰੀ ਜਾ ਰਹੀ ਹੈ। 16 ਮੁਕੱਦਮੇ ਦਰਜ ਹੋਏ ਬੋਲੀ ਦੀ ਖਾਤਰ ਮੇਰੇ ਤੇ। ਅੱਜ ਜਦੋਂ ਬੋਰਡਾਂ ਤੇ ਮੈਂ ਰੰਗ ਮਾਰਤੇ ਸੀਗੇ, 6 ਮਹੀਨੇ ਮੈਂ ਉਦੋਂ ਜੇਲ੍ਹ 'ਚ ਵੀ ਲਾ ਕੇ ਆਇਆ। 9 ਸਾਲ ਹੋ ਗਏ ਲਗਾਤਾਰ ਮੈਂ ਸਕੂਲਾਂ ਜਾ ਕੇ ਲੜਦਾ ਬੋਲੀ ਦੀ ਖਾਤਰ ਵੀ ਬੋਲੀ ਬਚਾਉਣੀ ਚਾਹੀਦੀ ਆ। ਇਹ ਹੋਕਾ ਹਰ ਸਟੇਜ ਦੇ ਉੱਤੇ, ਹਰ ਪਿੰਡ, ਹਰ ਗਲੀ, ਹਰ ਸ਼ਹਿਰ ਦੇ ਵਿੱਚ ਜਾ ਕੇ ਦਿੰਨੇ, ਭਰਾਵੋ, ਆਪਣੇ ਜਵਾਕਾਂ ਮਗਰ ਆਪਣੀ ਬੋਲੀ ਨੂੰ ਬਚਾਉਣ ਲਈ ਮਗਰ ਸਕੂਲਾਂ ਜਾਇਆ ਕਰੋ। ਸੋ ਇਸ ਤੋਂ ਇਲਾਵਾ ਜਿਹੜੇ ਤੁਹਾਡੇ ਭਾਈ ਲੋਕਲ ਮੁੱਦੇ ਨੇ, ਜਿਹੜੇ ਘਰੇਲੂ ਮੁੱਦੇ ਨੇ, ਇਹ ਹੋ ਗਏ ਉਹ ਮੁੱਦੇ ਜਿਹੜੇ ਮੁੱਦੇ ਸਾਡੇ ਵਰਗਿਆਂ ਨੂੰ ਜਾਂ ਜਿਹੜਾ ਵੀ ਉੱਥੋਂ ਜਿੱਤ ਕੇ ਜਾਊਗਾ ਉਹਨਾਂ ਬੰਦਿਆਂ ਨੂੰ ਲੋਕ ਸਭਾ ਦੇ ਵਿੱਚ ਚੱਕਣੇ ਚਾਹੀਦੇ ਆ। ਹੁਣ ਲੋਕਲ ਮੁੱਦਿਆਂ ਦੀ ਆਪਾਂ ਜਿਹੜੀ ਗੱਲ ਕਰਦੇ ਆ, ਲੋਕਲ ਮੁੱਦੇ ਭਰਾਵੋ ਇੰਨਾ ਕਹਿ ਸਕਦੇ ਆ ਵੀ ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ ਤਾਂ ਅਸੀਂ ਤੁਹਾਡੇ ਨਾਲ ਹਰ ਪੱਖ ਤੋਂ ਆ ਕੇ ਖੜ੍ਹ ਜਾਂਗੇ। ਪਹਿਲਾਂ ਵੀ ਖੜ੍ਹਦੇ ਆ, ਤੁਸੀਂ ਸੁਣਦੇ ਰਹਿੰਦੇ ਹੋਵੋਗੇ, ਅਸੀਂ ਪਹਿਲਾਂ ਵੀ ਖੜ੍ਹਦੇ ਆ ਆ ਕੇ, ਬਿਨਾਂ ਪਾਵਰਾਂ, ਬਿਨਾਂ ਤਾਕਤਾਂ ਤੋਂ, ਬਿਨਾਂ ਐਮਐਲਏ ਐਮਪੀ ਬਣੇ ਤੋਂ ਵੀ ਪਹਿਲਾਂ ਵੀ ਲੋਕਾਂ ਨਾਲ ਖੜ੍ਹਦੇ ਆ। ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ ਤਾਂ ਸਾਨੂੰ ਜਿੱਥੇ ਮਰਜ਼ੀ ਆਵਾਜ਼ ਮਾਰ ਲਿਓ, ਅੱਧੀ ਰਾਤ ਨੂੰ ਆਵਾਜ਼ ਮਾਰ ਲਿਓ, ਤੁਹਾਡੇ ਨਾਲ ਆ ਕੇ ਖੜ੍ਹ ਜਾਂਗੇ। ਪਰ ਸ਼ਰਤ ਇੱਕੋ ਹੀ ਹੈ ਮੈਂ ਰੱਖਦਾ ਹੁੰਦਾ ਕਿ ਗਲਤ ਦਾ ਸਾਥ ਨਹੀਂ ਦੇਣਾ। ਇਹ ਮੇਰਾ ਹਰ ਪਿੰਡ ਦੇ ਵਿੱਚ, ਮੈਂ 22 ਦੀ ਚੋਣ ਮੌੜ ਤੋਂ ਲੜੀ ਸੀ, ਉੱਥੇ ਹੀ ਮੈਂ ਹਰ ਸਟੇਜ ਤੋਂ ਹਰ ਪਿੰਡ 'ਚ ਬੋਲਿਆ ਸੀ ਜਾ ਕੇ, ਮੈਂ ਜੇ ਤੁਸੀਂ ਇਹ ਗੱਲ ਕਹੋਗੇ ਕੱਲ੍ਹ ਨੂੰ ਵੀ ਸਾਡਾ ਜੀ ਮੁੰਡਾ ਤਾਂ ਕਿਸੇ ਦੇ ਨਾਲ ਊਂ ਹੀ ਬੈਠਾ ਜਾਂਦਾ ਸੀ ਮੋਟਰਸਾਈਕਲ ਤੇ, ਉਹ ਗੋਲੀਆਂ ਚਿੱਟਾ ਤਾਂ ਮੂਹਰਲੇ ਤੋਂ ਫੜਿਆ ਗਿਆ, ਸਾਡਾ ਤਾਂ ਊਂ ਹੀ ਬਹਿ ਗਿਆ ਸੀਗਾ, ਹੱਥ ਦੇ ਕੇ ਮੈਨੂੰ ਇਹ ਤਾਰ ਦੇ। ਮੈਂ ਕਿਹਾ ਇਹ ਗੱਲ ਨਹੀਂ ਹੋਣੀ। ਕੱਲ੍ਹ ਨੂੰ ਕੋਈ ਬੰਦਾ ਤੁਹਾਡਾ ਕਹੇ ਵੀ ਸਾਡਾ ਮੁੰਡਾ ਤੇ ਗੋਲੀਆਂ ਜਾਂ ਚੋਰੀ 'ਚ ਫੜਿਆ ਗਿਆ, ਸਾਡੀ ਮਦਦ ਕਰ ਦੇ, ਗਲਤ ਦਾ ਮੈਂ ਸਾਥ ਨਹੀਂ ਦੇਣਾ ਬਾਈ। ਕੱਲ੍ਹ ਨੂੰ ਤੁਸੀਂ ਕਹੋ ਬਾਈ ਲੱਖਾ ਸਿਆਂ ਤੇਰਾ ਸਾਥ ਦਿੱਤਾ ਸੀ, ਵੋਟਾਂ ਪਾਈਆਂ, ਤੇਰੀ ਖਾਤਰ ਬਹੁਤ ਜ਼ੋਰ ਲਾਇਆ, ਤੇਲ ਵੀ ਫੂਕਿਆ, ਭੱਜ ਨੱਠ ਕੀਤੀ, ਸਾਡੇ ਮੁੰਡੇ ਨੇ ਕਿਸੇ ਦਾ ਸਿਰ ਪਾੜਤਾ, ਉੱਥੇ ਮੇਰਾ ਜਵਾਬ ਆ, ਕਿਉਂਕਿ ਮੈਂ ਧੱਕੇ ਦੇ ਖਿਲਾਫ ਹਾਂ। ਜਿੱਥੇ ਧੱਕਾ ਹੋਊਗਾ, ਜਿੱਥੇ ਮਰਜ਼ੀ ਆਵਾਜ਼ ਮਾਰ ਲਿਓ, ਖੜਾ ਲਿਓ, ਪਰ ਜੇ ਤੁਸੀਂ ਵੀ ਮੇਰੇ ਨਾਲ ਤੁਰ ਕੇ ਕਹਿਤਾ ਵੀ ਚਲੋ ਜੀ ਸਾਡੇ ਨਾਲ ਲੱਖਾ ਜਾਂ ਸਾਡੇ ਨਾਲ ਫਲਾਨਾ ਹੈ ਤੇ ਇਹ ਧੱਕਾ ਕਰਨਾ, ਉਹ ਆਪਣੇ ਕੋਲੋਂ ਗੱਲ ਨਹੀਂ ਹੋਣੀ। ਕਿਉਂਕਿ ਮੈਂ ਲੋਕਾਂ ਦੇ ਹਾਲਾਤ ਦੇਖਦਾ ਇੱਥੇ, ਜਿਹੜਾ ਬੰਦਾ ਗਲਤ ਹੁੰਦਾ, ਜੇ ਉਹ ਲੀਡਰਾਂ ਨਾਲ ਰਲਿਆ ਹੁੰਦਾ, ਲੀਡਰ ਉਹਦੀ ਹਮਾਇਤ ਕਰਦੇ ਆ।
ਪਰ ਜਿਹੜਾ ਬੰਦਾ ਸਹੀ ਹੁੰਦਾ, ਕਈ ਵਾਰੀ ਸਹੀ ਬੰਦਾ ਹਾਰ ਜਾਂਦਾ, ਸਹੀ ਬੰਦਿਆਂ ਦੇ ਮੁਕੱਦਮੇ ਦਰਜ ਹੋ ਜਾਂਦੇ ਨੇ, ਝੂਠੇ ਬੰਦੇ ਲੀਡਰਾਂ ਨੇੜਤਾ ਹੋਣ ਕਰਕੇ ਕਾਮਯਾਬ ਹੋ ਜਾਂਦੇ ਨੇ। ਮੈਂ ਨਹੀਂ ਚਾਹੁੰਦਾ ਕਿ ਲੋਕਾਂ ਦੀਆਂ ਆਪਸ ਵਿੱਚ ਕੋਈ ਦੁਸ਼ਮਣੀਆਂ ਪੈਣ, ਆਪਸ ਵਿੱਚ ਲੜਨ ਲੋਕ। ਸੋ ਮੈਂ ਤੁਹਾਡੇ ਨਾਲ ਇੰਨਾ ਵਾਅਦਾ ਕਰਕੇ ਚੱਲਿਆ।